ਕਰੀਏ ਸ਼ੁਰੂ ਜੀ?
ਹਾਂਜੀ।
ਅੱਜ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਦੇ ਟੀਮ ਨੇ, ਜਿਨ੍ਹਾਂ ਵਿੱਚ ਸ਼੍ਰੀ ਅਭਿਮਨਿਊ ਰਾਣਾ ਜੀ, ਸ਼੍ਰੀ ਵਿਜੇ ਕੁਮਾਰ ਜੀ ACP north ਤੇ ਅਮੋਲਕਦੀਪ ਜੀ SHO civil lines, ਇਹਨਾਂ ਨੇ ਆਪਣੇ ਇੱਕ ਐਫਰਟਸ ਦੇ ਨਾਲ ਇੱਕ ਆਰਗੇਨਾਈਜ਼ਡ ਕ੍ਰਾਈਮ ਨੂੰ ਕਰਨ ਵਾਲੇ ਗਰੋਹ ਨੂੰ, ਉਹਨਾਂ ਦੇ ਮੈਂਬਰਾਂ ਨੂੰ ਅਰੈਸਟ ਕਰਕੇ ਉਹਨਾਂ ਦਾ ਜਿਹੜਾ ਪਰਦਾਫਾਸ਼ ਕੀਤਾ। ਉਹਨਾਂ ਪਾਸੋਂ ਦੋ ਜਿਹੜੇ ਪਿਸਟਲਸ ਰਿਕਵਰ ਹੋਏ ਨੇ। ਇਹ ਵਿਅਕਤੀ ਆ ਜਿਹੜੇ ਇੰਟਰ ਸਟੇਟ ਕ੍ਰਾਈਮ ਕਰਦੇ ਸੀ ਫਾਇਰ ਆਰਮਸ ਨਾਲ। ਇਹ ਇੱਕ ਦੂਸਰੇ 'ਤੇ ਫਾਇਰਿੰਗ ਅਤੇ ਹੋਰ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਕਰਦੇ ਸੀ। ਇਹਨਾਂ 'ਤੇ ਪਹਿਲਾਂ ਕ੍ਰਿਮੀਨਲ ਰਿਕਾਰਡ ਵੀ ਸੀ। ਇਹ ਪੰਜ ਦੇ ਪੰਜ ਬੰਦੇ ਆ ਜਿਹੜੇ ਇਹ ਕੱਲ੍ਹ ਇੱਕ ਰਿਹਾਇਸ਼ੀ ਫਲੈਟ ਦੇ ਵਿੱਚੋਂ, ਖਰੜ ਦੇ ਵਿੱਚੋਂ ਪੁਲਿਸ ਨੇ ਗ੍ਰਿਫਤਾਰ ਕੀਤੇ ਨੇ ਅਤੇ ਇਹਨਾਂ ਪਾਸੋਂ ਦੋ ਪਿਸਟਲ ਜਿਹੜੇ ਬਰਾਮਦ ਹੋਏ ਨੇ। ਇਹਨਾਂ ਦਾ ਪ੍ਰੀਵੀਅਸ ਕ੍ਰਿਮੀਨਲ ਰਿਕਾਰਡ ਆ ਤਿੰਨ ਬੰਦਿਆਂ ਦੇ, ਤਿੰਨ ਬੰਦੇ, ਇਹ ਦੋ ਬੰਦੇ ਹਿਮਾਚਲ ਦੇ ਨੇ, ਤਿੰਨ ਬੰਦੇ ਪੰਜਾਬ ਦੇ ਨੇ। ਇਹਨਾਂ ਦੇ ਖਿਲਾਫ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਹੀ ਅਲੱਗ-ਅਲੱਗ ਪਰਚੇ ਦਰਜ ਸੀਗੇ, ਫਾਇਰਿੰਗ ਇੰਸੀਡੈਂਟ ਦੇ, ਅਟੈਂਪਟ ਟੂ ਮਰਡਰ ਦੇ ਅਤੇ ਹੋਰ NDPS ਦੇ ਪਰਚੇ ਦਰਜ ਸੀਗੇ। ਇਹਨਾਂ ਨੂੰ ਗ੍ਰਿਫਤਾਰ ਕਰਕੇ ਇਹਨਾਂ ਨੇ ਉੱਥੋਂ MP ਤੋਂ ਅਸਲਾ ਲਿਆ ਕੇ ਉਸ ਅਸਲੇ ਦੇ ਨਾਲ ਦੇ ਵਰ ਪਲੈਨਿੰਗ ਵੀ ਇੱਥੇ ਆਪਦੀ ਗੈਂਗਵਾਰ ਦੇ ਵਿੱਚ ਇੱਕ ਹੋਰ ਕ੍ਰਿਮੀਨਲਸ ਨੂੰ ਆ ਜਿਹੜਾ ਇਹਨਾਂ ਨੇ ਟਾਰਗੇਟ ਕਰਕੇ ਉਹ ਵਾਰਦਾਤ ਨੂੰ ਅੰਜਾਮ ਦੇਣਾ ਸੀ। ਇਸ ਤਰ੍ਹਾਂ ਕਮਿਸ਼ਨਰੇਟ ਪੁਲਿਸ ਨੇ ਇਸ ਅਗਾਊਂ ਸੂਚਨਾ ਦੇ ਆਧਾਰ 'ਤੇ ਇੱਕ ਇਫੈਕਟਿਵਲੀ ਕੰਮ ਕਰਕੇ, ਸਾਇੰਟੀਫਿਕਲੀ, ਟੈਕਨੀਕਲੀ ਤਫਤੀਸ਼ ਤੋਂ ਮਦਦ ਲੈ ਕੇ ਇਹਨਾਂ ਨੂੰ ਅਰੈਸਟ ਕਰਕੇ ਜਿਹੜਾ ਉਹ ਗੈਂਗਵਾਰ ਦਾ ਜਿਹੜਾ ਕ੍ਰਾਈਮ ਹੋਣਾ ਸੀ, ਉਹ ਅਵਰਟ ਕਰ ਲਿਆ।
ਹੁਣ ਤੱਕ ਸਰ ਕਿੰਨੀਆਂ ਕੁ ਵਾਰਦਾਤਾਂ ਕਰ ਚੁੱਕੇ ਹੈ?
ਇਹਨਾਂ ਵਾਰਦਾਤਾਂ ਜਿਹੜੀਆਂ ਰਜਿਸਟਰਡ ਨੇ ਐਜ਼ ਆਫ now, ਜਿਹੜੀਆਂ ਸਾਡੀ ਨੌਲੇਜ 'ਚ ਆਈਆਂ ਨੇ, ਇੱਕ ਵਿਅਕਤੀ ਦੇ 6 ਕੇਸ ਦਰਜ ਨੇ ਜਿਹੜੇ ਰਜਿਸਟਰਡ ਨੇ, ਦੂਸਰੇ 'ਤੇ ਦੋ ਨੇ, ਤੀਸਰੇ 'ਤੇ ਵੀ ਦੋ ਨੇ। ਇਹ ਸਾਰੇ ਇਹਨਾਂ 'ਚ ਆਰਮਸ ਐਕਟ, ਮਤਲਬ ਫਾਇਰਿੰਗ ਇੰਸੀਡੈਂਟਸ ਤੇ ਅਟੈਂਪਟ ਟੂ ਮਰਡਰ ਇਨਵੋਲਵਮੈਂਟ ਹੈਗੀ ਹੈ।
ਸਰ, ਕਿੱਥੋਂ ਦੇ ਰਹਿਣ ਵਾਲੇ ਆ, ਕੀ ਨਾਮ ਇਹਨਾਂ ਦਾ?
ਇਹ ਤਿੰਨ ਵਿਅਕਤੀ ਪੰਜਾਬ ਦੇ ਰਹਿਣ ਵਾਲੇ ਆ, ਪੰਜਾਬ ਦੇ ਅੰਮ੍ਰਿਤਸਰ ਦੇ ਰਹਿਣ ਵਾਲੇ ਨੇ, ਜਿਨ੍ਹਾਂ 'ਚ ਜੈ ਸ਼ਰਮਾ ਉਰਫ ਸੁੱਖਾ ਅੰਮ੍ਰਿਤਸਰੀਆ, ਪੁੱਤਰ ਸੰਦੀਪ ਸਿੰਘ, ਗੁਰੂ ਨਾਨਕਪੁਰਾ, ਕੋਟ ਖਾਲਸਾ, ਅੰਮ੍ਰਿਤਸਰ। ਨਿਖਿਲ ਸ਼ਰਮਾ, ਇਹ ਵੀ ਅੰਮ੍ਰਿਤਸਰ ਦਾ ਹੈ। ਮੋਹਣੀ ਪੁੱਤਰ ਰਾਜੂ, ਇਹ ਵੀ ਅੰਮ੍ਰਿਤਸਰ ਦਾ। ਬਾਕੀ ਦੋ ਜਿਹੜੇ ਕਰਨ ਸ਼ਰਮਾ ਤੇ ਅਰਪਿਤ ਠਾਕੁਰ, ਇਹ ਦੋਨੇ ਬਿਲਾਸਪੁਰ ਹਿਮਾਚਲ ਦੇ।
ਸਰ, ਇਹਨਾਂ ਦੀ ਉਮਰ ਕਿੰਨੀ ਕੁ ਹੋਏਗੀ ਯਾਰ?
ਇਹਨਾਂ ਦੀ ਉਮਰ 18 20, 18 20 ਸਾਲ ਦੀ ਉਮਰ ਦੇ ਵਿੱਚ ਨੇ। ਇਹ ਆਪਸ 'ਚ ਇਹਨਾਂ ਨੇ ਇੱਕ ਸੁੱਖਾ ਪਿਸਤੌਲ ਅੰਮ੍ਰਿਤਸਰੀਆ ਨਾਂ ਦੇ ਗਰੁੱਪ ਦੇ ਨਾਂ 'ਤੇ ਇੱਕ ਮਸ਼ਹੂਰ ਜਿਹੜਾ ਵਿਅਕਤੀ ਆ, ਉਹਦੇ ਨਾਂ 'ਤੇ ਇਹ ਜਿਹੜਾ ਆਪਣਾ ਇੱਕ ਗੈਂਗ ਸਿੰਡੀਕੇਟ ਸਟੈਬਲਿਸ਼ ਕੀਤਾ ਸੀਗਾ ਅਤੇ ਉਹੀ ਆਪਦਾ ਇੱਕ ਨਾਮਵਰ ਬਣ ਕੇ ਆਪਣੇ ਆਪ ਨੂੰ ਉਸ ਤਰੀਕੇ ਨਾਲ ਸ਼ੋਅ ਕਰਕੇ ਅਤੇ ਇਹ ਆਪਣੀ ਕਾਰਵਾਈ ਨੂੰ ਅੰਜਾਮ
ਇਸ ਦੇ ਗਰੋਹ ਨਾਲ ਜਿਹੜੇ ਟਾਈ ਅਪ ਕੀਤਾ ਹਿਮਾਚਲ ਦੇ ਮੁੰਡਿਆਂ ਨਾਲ, ਕੀ ਉਹ ਥੋੜ੍ਹਾ ਆਪਣੇ ਮੁਲਾਜ਼ਮਾਂ ਨੂੰ ਮੁਸ਼ਕਲ ਨਹੀਂ ਪਏਗਾ? ਕਿਉਂਕਿ ਜਿਸ ਗੈਂਗ ਬਾਹਰ ਕਰਕੇ ਨਿਕਲਦੇ ਨੇ ਤੇ
ਇਹ ਆਲਰੇਡੀ ਜੇ ਕਿਉਂਕਿ ਕ੍ਰਾਈਮ 'ਚ ਇਨਵੋਲਵ ਸੀਗੇ, ਪੁਲਿਸ ਇਹਨਾਂ ਦਾ ਪਿੱਛਾ ਕਰ ਰਹੀ ਸੀ। ਇਹ ਉਸ ਵਜ੍ਹਾ ਕਰਕੇ ਇਹ ਅੰਮ੍ਰਿਤਸਰ ਦੇ ਵਿੱਚ ਨਹੀਂ ਰਹਿ ਰਹੇ ਸੀ। ਇਹਨਾਂ ਨੇ ਐਮਪੀ ਤੋਂ ਪਿਸਟਲ ਲੈ ਕੇ ਆਏ ਆ। ਇਹ ਖਰੜਾ ਜਿਹੜੇ ਉੱਥੇ ਕਿਰਾਏ ਦੇ ਮਕਾਨਾਂ ਤੇ ਉੱਥੇ ਲੈ ਕੇ ਆਪਣਾ ਉੱਥੇ ਰਹਿੰਦੇ ਸੀ, ਤਾਂ ਕਿ ਪੁਲਿਸ ਤੋਂ ਇੱਥੋਂ ਹੀ ਬਚੇ ਰਹਿਣ ਹਿਮਾਚਲ।